ਮਿਸਟਰ ਡੋਨਲਡ ਟਰੰਪ ਦੀ ਜਿਹੜੀ ਇੰਟਰਵਿਊ ਪਬਲਿਸ਼ ਹੋਈ, ਉਹਦੇ ਵਿੱਚ ਬਹੁਤ ਇੰਟਰਸਟਿੰਗ ਉਹਨਾਂ ਨੇ ਕੁਐਸਚਨਸ ਦੇ ਆਨਸਰਸ ਦਿੱਤੇ। ਸਭ ਤੋਂ ਪਹਿਲਾ ਕੁਐਸਚਨ ਉਹਨਾਂ ਨੂੰ ਇਹ ਕੀਤਾ ਗਿਆ, ਉਹ ਕਹਿੰਦੇ ਵੀ ਤੁਸੀਂ ਕੀ ਮਿਲਟਰੀ ਨੂੰ ਯੂਜ਼ ਕਰਨਾ ਚਾਹੁੰਦੇ ਹੋ ਲੋਕਾਂ ਨੂੰ ਫੜਨ ਤੇ ਉਹਨਾਂ ਨੂੰ ਡੀਪੋਰਟ ਕਰਨ ਲਈ? ਮਿਸਟਰ ਡੋਨਲਡ ਟਰੰਪ ਦਾ ਆਨਸਰ ਸੀ, ਕਹਿੰਦੇ ਹਾਂਜੀ, ਮੈਂ ਐਮਰਜੈਂਸੀ ਲਗਾਉਣ ਦੀ ਸੋਚ ਰਿਹਾ। ਜਦੋਂ ਐਮਰਜੈਂਸੀ ਲੱਗ ਗਈ, ਉਸ ਤੋਂ ਬਾਅਦ ਫਿਰ ਮਿਲਟਰੀ ਜਿਹੜੀ ਹੈਗੀ ਹੈ, ਯੂਐਸ ਮਿਲਟਰੀ, ਉਹ ਹੈਲਪ ਕਰੇਗੀ ਤਾਂ ਕਿ ਲੋਕਾਂ ਨੂੰ ਘਰੋਂ ਘਰੀ ਜਾ ਕੇ ਚੱਕਿਆ ਜਾ ਸਕੇ ਤੇ ਉਸ ਤੋਂ ਬਾਅਦ ਉਹਨਾਂ ਨੂੰ ਡੀਪੋਰਟ ਕੀਤਾ ਜਾ ਸਕੇ। ਉਹਨਾਂ ਨੇ ਦੱਸਿਆ ਕਿ ਇਸ ਦੇ ਵਿੱਚ ਨੈਸ਼ਨਲ ਗਾਰਡ ਹੈ ਜਿਹੜੇ, ਉਹ ਵੀ ਸਾਡੀ ਸਪੋਰਟ ਕਰਨਗੇ। ਨੈਸ਼ਨਲ ਗਾਰਡ ਅਰੈਸਟ ਨਹੀਂ ਕਰ ਸਕਦੇ। ਜਦੋਂ ਕੁਐਸਚਨ ਇਹ ਹੋਇਆ ਕਿ ਨੈਸ਼ਨਲ ਗਾਰਡ ਹੁਣ ਅਰੈਸਟ ਵੀ ਕਰਨਗੇ, ਉਹ ਕਹਿੰਦੇ ਨਹੀਂ, ਯੂਜ਼ਲੀ ਅਰੈਸਟ ਨਹੀਂ ਉਹ ਕਰਨਗੇ, ਲੇਕਿਨ ਉਹ ਬਹੁਤ ਹੋਰ ਤਰੀਕੇ ਦੇ ਨਾਲ ਸਾਡੀ ਮਦਦ ਕਰਨਗੇ। ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਜੀ ਕਿ ਮੰਨ ਲਓ ਕਿ ਇੱਕ ਲਿਸਟ ਤਿਆਰ ਹੋਈ ਕਿ ਇਹ ਇਲੀਗਲ ਇਮੀਗ੍ਰੈਂਟਸ ਹੈ, ਜਿਨ੍ਹਾਂ ਜਿਨ੍ਹਾਂ ਦਾ ਐਡਰੈਸ ਉਹਨਾਂ ਦੇ ਕੋਲੇ ਹੈਗਾ, ਉਸ ਵੇਲੇ ਜਦੋਂ ਜਾ ਕੇ ਛਾਪੇਮਾਰੀ ਹੋਣੀ ਹੈ, ਉਸ ਵਕਤ ਨੈਸ਼ਨਲ ਗਾਰਡ ਜਿਹੜੇ ਨੇ ਉਹ ਇਮੀਗ੍ਰੇਸ਼ਨ ਦੀ ਮਦਦ ਦੇ ਉੱਪਰ ਆਉਣਗੇ ਤੇ ਉਹਨਾਂ ਦੇ ਨਾਲ ਜਾਣਗੇ। ਮੰਨ ਲਓ ਕਿ ਇੱਕ ਆਫੀਸਰ ਹੈ ਜਿਹਨੇ ਕਿ ਲੋਕਾਂ ਨੂੰ ਅਰੈਸਟ ਕੀਤਾ, ਉਹ ਆਫੀਸਰ ਅੱਗੇ ਦੂਸਰੇ ਲੋਕਾਂ ਨੂੰ ਅਰੈਸਟ ਕਰਨ ਚਲੇ ਜਾਏਗਾ, ਲੇਕਿਨ ਨੈਸ਼ਨਲ ਗਾਰਡ ਹੈ ਜਿਹੜੇ, ਉਹਨਾਂ ਨੂੰ ਡਿਟੈਂਸ਼ਨ ਸੈਂਟਰ ਤੱਕ ਪਹੁੰਚਾਉਣਾ, ਉਹਨਾਂ ਨੂੰ ਜਿਹੜਾ ਬਾਰਡਰ ਤੱਕ ਪਹੁੰਚਾਉਣਾ, ਬਾਰਡਰ ਤੋਂ ਡੀਪੋਰਟੇਸ਼ਨ ਤੱਕ ਜਿਹੜੇ ਸੈਂਟਰ ਨੇ ਉੱਥੋਂ ਤੱਕ ਪਹੁੰਚਾਉਣਾ, ਫਿਰ ਇਸ ਦੇ ਵਿੱਚ ਨੈਸ਼ਨਲ ਗਾਰਡ ਮਦਦ ਕਰਨਗੇ। ਕੀ ਨੈਸ਼ਨਲ ਗਾਰਡ ਨੂੰ ਯੂਜ਼ ਕੀਤਾ ਜਾ ਸਕਦਾ ਹੈ? ਜੀ ਹਾਂ, ਡੈਮੋਕ੍ਰੈਟਸ ਤੇ ਰਿਪਬਲਿਕਨ ਦੋਨੋਂ ਪਾਰਟੀਆਂ ਜਦੋਂ ਵੀ ਕਦੇ ਸੱਤਾ ਦੇ ਵਿੱਚ ਆਈਆਂ ਨੇ, ਉਹਨਾਂ ਨੇ ਨੈਸ਼ਨਲ ਗਾਰਡ ਨੂੰ ਯੂਜ਼ ਕੀਤਾ ਹੈ। ਬੇਸਿਕਲੀ ਵੱਧ ਤੋਂ ਵੱਧ ਯੂਜ਼ ਕੀਤਾ ਗਿਆ ਜੀ ਬਾਰਡਰ ਦੇ ਉੱਪਰ। ਵੈਲ, ਅਗਲਾ ਕੁਐਸਚਨ ਜਿਹੜਾ ਸੀ, ਉਹਦੇ ਵਿੱਚ ਪੁੱਛਿਆ ਗਿਆ ਕਿ ਅਰੈਸਟ, ਇਮੀਗ੍ਰੇਸ਼ਨ ਆਫੀਸਰ ਨੇ ਅਰੈਸਟ ਕਰਤੀ, ਕੀ ਫਿਰ ਤੁਸੀਂ ਲੋਕਾਂ ਨੂੰ ਉਸ ਤੋਂ ਬਾਅਦ ਡਿਟੈਂਸ਼ਨ ਸੈਂਟਰਸ ਦੇ ਵਿੱਚ ਰੱਖੋਗੇ? ਕੀ ਤੁਸੀਂ ਨਵੇਂ ਡਿਟੈਂਸ਼ਨ ਸੈਂਟਰ ਬਣਾ ਰਹੇ ਹੋ? ਮਿਸਟਰ ਡੋਨਲਡ ਟਰੰਪ ਨੇ ਇਹ ਨਹੀਂ ਕਿਹਾ ਕਿ ਨਵੇਂ ਡਿਟੈਂਸ਼ਨ ਸੈਂਟਰ ਨਹੀਂ ਬਣਨਗੇ। ਉਹ ਕਹਿੰਦੇ ਬਣਨਗੇ, ਬਟ ਮੇਰਾ ਮੰਨਣਾ ਇਹ ਹੈ, ਉਹ ਕਹਿੰਦੇ ਕਿ ਮੈਂ ਐਜ਼ ਕੁਇਕਲੀ ਐਜ਼ ਪੋਸੀਬਲ ਲੋਕਾਂ ਨੂੰ ਡੀਪੋਰਟ ਕਰਨਾ ਚਾਹੁੰਦਾ। ਮੈਂ ਇਹ ਨਹੀਂ ਚਾਹੁੰਦਾ ਹੈਗਾ ਕਿ ਜਿਹੜੇ ਲੋਕ ਅਸੀਂ ਫੜੀਏ, ਉਹ ਵੀਹ ਵੀਹ ਸਾਲ ਡਿਟੈਂਸ਼ਨ ਸੈਂਟਰ 'ਚ ਬੈਠੇ ਰਹਿਣ। ਮੈਂ ਇਹ ਚਾਹੁੰਦਾ ਕਿ ਐਜ਼ ਸੂਨ ਐਜ਼ ਲੋਕਾਂ ਨੂੰ ਫੜਿਆ ਜਾਵੇ, ਨਾਲ ਦੀ ਨਾਲ ਉਹਨਾਂ ਨੂੰ ਡੀਪੋਰਟ ਕੀਤਾ ਜਾਵੇ ਤੇ ਉਹਨਾਂ ਦੀਆਂ ਕੰਟਰੀਜ਼ ਨੂੰ ਉਹਨਾਂ ਨੂੰ ਲੈਣਾ ਪਏਗਾ। ਇੱਕ ਅਖੀਰਲੇ ਕੁਐਸਚਨ ਦੇ ਵਿੱਚ ਜਦੋਂ ਮਿਸਟਰ ਡੋਨਲਡ ਟਰੰਪ ਨੂੰ ਇਹ ਪੁੱਛਿਆ ਗਿਆ ਕਿ ਤੁਸੀਂ ਕੀ ਸੋਚਦੇ ਹੋ, ਆਪਣੇ ਕਾਰਜਕਾਲ ਦੇ ਦੌਰਾਨ ਇਹ ਅਗਲੇ ਚਾਰ ਸਾਲਾਂ 'ਚ ਤੁਸੀਂ ਕਿੰਨੇ ਕੁ ਲੋਕ ਡੀਪੋਰਟ ਕਰ ਸਕਦੇ ਹੋ? ਉਹ ਕਹਿੰਦੇ ਜਿੰਨੇ ਵੀ ਇਲੀਗਲ ਲੋਕ ਅਮਰੀਕਾ ਦੇ ਵਿੱਚ ਹੈਗੇ ਨੇ, ਗਿਆਰਾਂ ਮਿਲੀਅਨ ਦੱਸ ਰਹੇ ਨੇ, ਉਹ ਕਹਿੰਦੇ ਮੈਂ ਗਿਆਰਾਂ ਦੇ ਗਿਆਰਾਂ ਮਿਲੀਅਨ ਲੋਕ ਜਿਹੜੇ ਨੇ ਉਹ ਆਪਣੀ ਟਰਮ ਦੇ ਵਿੱਚ ਡੀਪੋਰਟ ਕਰਨੇ ਨੇ।
ਵਲ ਅੱਗੇ ਹੁੰਦਾ ਕੀ ਹੈ ਜੀ, ਇਹ ਤਾਂ ਆਪਾਂ ਨੂੰ ਉਦੋਂ ਪਤਾ ਲੱਗੇਗਾ ਜਦੋਂ ਮਿਸਟਰ ਡੋਨਲਡ ਟਰੰਪ ਜਿਹੜੇ ਨੇ ਉਹ ਓਵਲ ਆਫਿਸ ਦੇ ਵਿੱਚ ਆਉਣਗੇ। ਜਨਵਰੀ ਵੀਹ ਦੋ ਹਜ਼ਾਰ ਪੱਚੀ ਦੇ ਵਿੱਚ ਮਿਸਟਰ ਡੋਨਲਡ ਟਰੰਪ ਨੇ ਐਜ਼ ਅ ਪ੍ਰੈਜ਼ੀਡੈਂਟ ਯੂਐਸ ਦੇ ਵਿੱਚ ਅਹੁਦਾ ਸੰਭਾਲ ਲੈਣਾ। ਫਿਰ ਪਹਿਲੇ ਕੁਝ ਦਿਨਾਂ ਦੇ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਨੇਗੀਆਂ ਉਹ ਨਵੀਆਂ ਪਾਲਿਸੀਜ਼ ਬਣਾਉਣਗੇ, ਲੇਕਿਨ ਕਿਸੇ ਵੀ ਤਰੀਕੇ ਗਿਆਰਾਂ ਮਿਲੀਅਨ ਲੋਕ, ਯਾਨੀ ਕਿ ਤਕਰੀਬਨ ਤਿੰਨ ਮਿਲੀਅਨ ਲੋਕ ਸਾਲ ਦੇ, ਉਹ ਡੀਪੋਰਟ ਹੋ ਜਾਣਗੇ, ਹਲੇ ਤੱਕ ਨਜ਼ਰ ਨਹੀਂ ਆ ਰਿਹਾ।